ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਵਹਿੜਾਂ ਵੱਡੀਆਂ ਤੇ ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ। ਮੁੱਲ ਜਮਾਂ ਜਾਇਜ਼ ਹੋਣਗੇ। ਘਰੇ ਦੁੱਧ ਪੀਣ ਵਾਲੇ ਭੈਣ ਭਰਾਵਾਂ ਦੀ ਆਮ ਹੀ ਡਿਮਾਂਡ ਹੁੰਦੀ ਹੈ। ਮੈਨੂੰ ਬਹੁਤ ਭੈਣ ਭਰਾ ਫੋਨ ਲਾਉਂਦੇ, ਬਾਈ ਯਾਰ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਆ, ਲੈਣੀ ਆਪਾਂ ਸੂਈ ਸਵਾਈ ਆ, ਜੇ ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਜੋੜਾ ਵਿਕਾਊ ਆ ਵਹਿੜਾਂ ਦਾ, ਜੋੜਾ ਹੀ ਤਾਜ਼ਾ ਸੂਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਈਏ।
ਨਾਂ ਜਗਦੇਵ ਸਿੰਘ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਸੀ।
ਫੋਨ ਨੰਬਰ ਦੱਸ ਦਈਏ।
ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ, ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ।
ਕਿਹੜੇ ਪਾਸੋਂ ਲੱਗੀ?
ਇੱਧਰ ਸਾਈਡ ਲੱਗ ਗਏ ਨੇ ਬਾਈ।
ਕਿੰਨਵਾਂ ਸੂਆ?
ਆ ਦੂਜਾ ਸੂਆ ਸੂਈ ਆ ਬਾਈ, ਕੱਲ੍ਹ ਸੂਈ ਸੂਈ ਹੈਗੀ ਤਿੰਨ ਕੁ ਵਜੇ ਸੁਬਾਹ ਆਹ।
ਹੂੰ ਠੀਕ ਹੈ।
ਜੇਰ ਜੂਰ ਦੀ ਕੰਪਲੀਟ ਆ ਬਾਈ। ਹੁਣ ਬਾਈ ਦਸ ਕਿਲੋ ਬੌਲੀ ਤਿਆਰ ਆ ਜਮਾਂ ਨੈਟ, ਕਹਿਣ ਦੀ ਨਹੀਂ ਚੋਣ ਦੀ ਹੈਗੀ ਬਾਈ।
ਤਿਆਰ ਆ। ਕਿੰਨਾ ਕੁ ਪਿਆ ਜੂ?
ਦੁੱਧ ਪਿਆ ਦੂਗੀ ਬਾਈ ਸਤਾਰਾਂ ਅਠਾਰਾਂ ਕਿਲੋ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦਈਏ।
ਇਹਦਾ ਮੁੱਲ ਬਾਈ ਪੈਂਹਠ ਹਜ਼ਾਰ ਰੁਪਏ ਚ ਮਾਨਤਾਨ।
ਕੱਢੀਏ ਬਾਹਰ ਨੂੰ। ਦੋਸਤੋ, ਕੱਲ ਦੀ ਸੂਈ ਆ ਤਿੰਨ ਕੁ ਵਜੇ ਦੀ, ਕਹਿਣ ਵਾਲੀ ਬੌਲੀ ਨਹੀਂ, ਬਾਈ ਕਹਿੰਦਾ ਚੋਣ ਵਾਲੀ ਬੌਲੀ ਦਸ ਕਿਲੋ ਤਿਆਰ ਆ, ਭਾਵੇਂ ਡੱਬਾ ਬਾਲਟੀ ਅਗਲਾ ਆਪਦੀ ਨਾਲ ਹੀ ਲਈ ਜਾਵੇ। ਦਸ ਕਿਲੋ ਤਿਆਰ ਆ, ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਜਿਹੜੀ ਵਹਿੜ ਆ ਕੱਲ ਦੀ ਸੂਈ ਦਸ ਕਿਲੋ ਬੌਲੀ ਚਵਾਈ ਜਾਂਦੀ ਆ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ। ਬਾਕੀ ਹੁਣ ਰੁੱਤ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ ਉਦੋਂ ਦੁੱਗਣਾ ਦੁੱਧ ਕਰਮਾਂ ਵਾਲੀਆਂ ਨੇ ਪਿਆ ਦੇਣਾ। ਬਾਕੀ ਵੱਡੀਆਂ ਵਹਿੜਾਂ, ਇਹ ਕਿਹੜਾ ਕਰਮ ਵਾਲੀਆਂ ਹਿਮਾਚਲ ਵਾਲੀਆਂ ਜਰਸੀਆਂ ਕਿ ਜਿਨ੍ਹਾਂ ਨੇ ਪੰਜ ਪੰਜ ਛੇ ਛੇ ਕਿਲੋ ਹੀ ਦੁੱਧ ਦੇਣਾ। ਸੋਹਣੀਆਂ ਵੱਡੀਆਂ ਵਹਿੜਾਂ, ਕੱਦ ਕਾਠ ਵਾਲੀਆਂ, ਵਜਨ ਵਾਲੀਆਂ, ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਜੇਰ ਵਾਲੇ ਪਾਸੋਂ ਕੰਪਲੀਟ ਹੈ, ਮੁੱਲ ਜਾਇਜ਼ ਹੀ ਹੈ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਹੈ। ਦੋਸਤੋ, ਤਾਜੀ ਸੂਈ ਕਰਕੇ ਬੱਚੇ ਦਾ ਕਰਦੀ ਹੈ। ਬਾਕੀ ਤੁਹਾਨੂੰ ਵੀ ਪਤਾ, ਮੈਂ ਅੱਗੇ ਵੀ ਆਮ ਹੀ ਗੱਲ ਕਰਦਾ, ਜੇ ਤਾਜ਼ਾ ਸੂਆ ਪਸ਼ੂ ਬੱਚੇ ਦਾ ਨਾ ਕਰੂ ਫਿਰ ਤੋਕੜ ਨੇ ਥੋੜੀ ਕਰਨਾ। ਥਣ ਪੂਰਾ ਚੰਗਾ, ਆਦੀ ਚਵਾਈ ਵਾਲਾ ਗੁਲਾਬੀ ਥਣ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਏ ਆ। ਵੀਡੀਓ ਬਣਾਉਣ ਦਾ ਸਮਾਂ ਬਾਰਾਂ ਕੁ ਵਜੇ ਦਾ, ਸ਼ਾਮ ਦੀ ਚਵਾਈ ਸਾਰਾ ਦੇਣੀ ਪਿਆ, ਸ਼ਾਮ ਤੱਕ ਹਵਾਨਾ ਬੋਲੇ ਨਾਲ ਭਰ ਲੈਣਾ। ਦੋ ਨੰਬਰ ਤੇ ਆਏ ਜੀ।
ਆ ਬਾਈ ਪਹਿਲਾ ਸੂਆ ਵੱਛੀ ਹੈਗੀ, ਚੌਗੀ ਮੂੰਹ ਆ ਬਾਈ।
ਹਾਂਜੀ, ਚਾਰ ਦੰਦ।
ਹਾਂਜੀ ਬਾਈ, ਤੇਰਾਂ ਕਿਲੋ ਬਾਈ ਜਮਾਂ ਤਿਆਰ ਆ ਦੁੱਧ, ਸਾਹਮਣੇ ਕੋਈ ਬੋਲਾ ਸਮਝ ਲੈ। ਅੱਜ ਨੂੰ ਪੰਜਵਾਂ ਛੇਵਾਂ ਦਿਨ ਆ ਬਾਈ ਸੂਈ ਨੂੰ।
ਕਿੰਨਾ ਕੱਢ ਜੂ?
ਦੁੱਧ ਪਿਆ ਦੂਗੀ ਬਾਈ ਸਤਾਰਾਂ ਅਠਾਰਾਂ ਕਿਲੋ ਆ ਵੀ।
ਇਹਦਾ ਵੀ ਜਾਇਜ਼ ਜਿਹਾ ਮੁੱਲ।
ਇਹਦਾ ਵੀ ਪੈਂਹਠ ਹਜ਼ਾਰ ਚ ਮਾਨਤਾਨ ਬਾਈ।
ਦੋਵੇਂ ਪੈਂਹਠ ਪੈਂਹਠ ਹਜ਼ਾਰ ਦੀਆਂ ਬਾਈ ਕਹਿੰਦਾ ਵਹਿੜਾਂ ਦੇ ਦੇਣਗੀਆਂ। ਇੱਕ ਨੰਬਰ ਥੱਲੇ ਖੁੱਲੀ ਦਸ ਕਿਲੋ ਬੌਲੀ ਤਿਆਰ ਹੈ, ਦੋ ਨੰਬਰ ਥੱਲੇ ਤੇਰਾਂ ਕਿਲੋ ਤਿਆਰ ਹੈ। ਭਾਵੇਂ ਕੋਈ ਦੁੱਧ ਮੰਨ ਲਓ, ਭਾਵੇਂ ਕੋਈ ਬੌਲਾ ਮੰਨ ਲਓ, ਚਾਰਾਂ ਪੰਜਾਂ ਦਿਨਾਂ ਦੀ ਸੂਈ ਹੈ, ਤੇਰਾਂ ਕਿਲੋ ਨੈਟ ਤਿਆਰ ਹੈ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ।
ਰੇਲ ਗੱਡੀ ਦੇ ਡੱਬੇ ਜਿੱਡੀ ਹੈ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ। ਵੀਡੀਓ ਬਣਾਉਣ
ਆ ਬਾਈ ਸਾਂਭਣ ਵਾਲੀ ਚੀਜ਼ ਆ ਗਈ, ਗਾਂਹ ਨੂੰ ਵੀ ਕੰਮ ਦੀ ਹੈਗੀ
ਹਾਂ ਦੋਸਤੋ, ਇਹ ਵੀ ਗੱਲ ਵੀਰ ਦੀ ਸਹੀ ਹੈ, ਵੈੜ ਚੰਗੀ ਹੈ। ਜੇ ਕੋਈ ਭੈਣ ਭਰਾ ਰੱਖੀ ਸੂਆ ਦੁੱਧ ਦਾ ਪੀ ਲੇ, ਆਉਂਦੇ ਸੂਏ ਨੂੰ ਤਿਆਰ ਕਰਕੇ ਵੀ ਸੇਲ ਕਰਦਾ। ਸਵਾ ਲੱਖ ਦੀ ਵੈੜ ਆ, ਕਿਉਂਕਿ ਵੈੜ ਫੁੱਲ ਵੱਡੀ ਹੈ, ਹਵਾਨਾ ਸੋਹਣਾ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਸ਼ਾਈਨਿੰਗ ਪਿੰਡੇ 'ਚ ਪੂਰੀ ਹੈ, ਨਾ ਕੋਈ ਤਫੜੀ ਹੈ, ਨਾ ਕੋਈ ਤਫੜੀ ਦਾ ਨਿਸ਼ਾਨ ਆ। ਦੋਵੇਂ ਵਹਿੜਾਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜਾਣਗੀਆਂ। ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਤੇ ਨਿਰਭਰ ਕਰਦਾ। ਜੇ ਹੋ ਸਕਦਾ ਤੁਸੀਂ ਕੋਈ ਦੋ ਕਿਲੋ ਫੀਡ ਵੱਧ ਪਾ ਲਓਗੇ, ਹੋ ਸਕਦਾ ਕੋਈ ਦੋ ਕਿਲੋ ਵੱਧ ਦੁੱਧ ਪਿਆ ਜਾਣ, ਕਿਉਂਕਿ ਦੁੱਧ ਦੇਣਾ ਸੇਵਾ ਨੇ ਆ। ਗਰਮੀ 'ਚ ਤਾਂ ਪਸ਼ੂ ਓਨਾ ਦੁੱਧ ਨਹੀਂ ਦਿੰਦਾ।
ਬਾਈ। ਆ ਸ਼ਾਮ ਨੂੰ ਬਹੁਤ ਤਿਆਰ ਹੁੰਦੀ ਵੈੜ ਆਹ, ਹੁਣ ਤਾਂ ਆਪਣੀ ਸਾਰੀ ਚੋਈ ਵੀ ਆ ਤੜਕੇ ਦੀ ਆਹ, ਉਹ ਜੇ ਆਪਾਂ ਲੱਤ ਘੁੱਤ ਕੀਤੀ ਨਹੀਂ ਗਾਂਗਾਂ ਚ ਕਿਸੇ ਵਿੱਚ ਵੀ।
ਠੀਕ ਹੈ, ਹੂੰ ਹੂੰ ਸਹੀ ਆ। ਬਾਕੀ ਤੁਹਾਨੂੰ ਲੇਵੇ ਹੀ ਦੱਸਦੇ ਆ, ਤੇ ਜੇ ਕਿਤੇ ਸੁਬਾਹ ਚਵਾਈ ਨਾ ਕੀਤੀ ਹੁੰਦੀ, ਤੁਹਾਨੂੰ ਫਸੀਆਂ ਫਿਰਦੀਆਂ ਹੁੰਦੀਆਂ, ਪਰ ਸੁਬਾਹ ਦੀ ਚਵਾਈ ਹੋਈ ਆ। ਦੁਪਹਿਰੇ ਵੀਡੀਓ ਬਣਾ ਰਹੇ ਆ ਸਾਢੇ ਗਿਆਰਾਂ ਬਾਰਾਂ ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ ਸਾਰਾ ਦੇਣੀ ਪਿਆ। ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ ਦੋਵਾਂ ਵੈੜਾਂ ਦੇ, ਸੇਮ ਹੀ ਥਣ ਆ। ਆਦੀ ਚਵਾਈ ਵਾਲੇ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਫੋਰ ਸ਼ੰਕ ਭੋਰਾ ਆਪਣੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸ ਰਿਹਾ, ਕਿਉਂਕਿ ਸੂਈਆਂ ਸਵਾਈਆਂ ਜੇ ਕਿਤੇ ਸ਼ਾਮ ਦੇ ਟਾਈਮ ਪੰਜ ਛੇ ਵਜੇ ਵੀਡੀਓ ਬਣਾਉਂਦੇ, ਹਵਾਨੇ ਦੁੱਧ ਨਾਲ ਬੌਲਿਆਂ ਨਾਲ ਭਰੇ ਹੋਣੇ ਸੀ। ਬਾਕੀ ਗੱਭਣ ਪਸ਼ੂ ਦਾ ਵਹਿਮ ਹੁੰਦਾ, ਸੂਈਆਂ ਸਵਾਈਆਂ ਹੈਗੀਆਂ, ਇਹਨਾਂ ਦਾ ਕਰਮ ਵਾਲੀਆਂ ਦਾ ਕੀ ਵਹਿਮ। ਜਦੋਂ ਮਾਲਕ ਕਹੀ ਜਾਂਦਾ ਮੇਰੇ ਘਰੋਂ ਭਾਵੇਂ ਦੋ ਟਾਈਮ, ਭਾਵੇਂ ਤਿੰਨ ਟਾਈਮ, ਭਾਵੇਂ ਚਾਰ ਟਾਈਮ ਅਗਲਾ ਦੁੱਧ ਚੋ ਕੇ ਲੈ ਜੇ।
ਵੀਡੀਓ ਆਪਣੇ ਕੋਲੇ ਬਣੀ ਹੈ ਬਾਈ ਨਾ, ਆਹ ਗਾਂ ਦੀ ਜੇਰ ਦੀ ਆਪਣੇ ਕੋਲੇ ਵੀਡੀਓ ਬਣੀ ਵੀ ਆ, ਆਹ ਗਾਂ ਦੀ ਜੇਰ ਦੀ ਵੀਡੀਓ ਆਪਣੇ ਕੋਲੇ ਬਣੀ ਵੀ ਹੈਗੀ।
ਹੂੰ ਸਹੀ ਆ
ਜੇਰ ਨੂੰ ਬੰਦਾ ਬੇਫਿਕਰ ਹੋ ਜੇ ਬਾਈ।
ਦੋਸਤੋ, ਇੱਕ ਨੰਬਰ ਦੀ ਤੇ ਦੋ ਨੰਬਰ ਦੀ ਦੋਵਾਂ ਦੀ ਵੀਰ ਕਹਿੰਦਾ ਜੇਰ ਦੀ ਗਾਰੰਟੀ ਆ। ਜੇਰ ਪੈਂਦੀਆਂ ਦੀ ਵੀਡੀਓ ਆਪਣੇ ਕੋਲ ਹੈਗੀ ਆ, ਜੇਰ ਵਾਲੇ ਪਾਸੋਂ ਅਗਲਾ ਬੇਫਿਕਰ ਹੋ ਕੇ ਆ ਜੇ। ਇਹ ਦੋ ਨਗ ਬਿਲਕੁਲ ਸਸਤੇ ਮੁੱਲ ਦੇ ਵੱਡੀਆਂ ਵਹਿੜਾਂ ਦੇ ਤਾਜ਼ੀਆਂ ਸੂਈਆਂ ਸਵਾਈਆਂ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।